ਚਾਲੋ ਪਿੰਗਾਂਆਂਆਂ ਵੋਟਾਂ ਨਾ ਪਿੰਡ 'ਚ ਬਣਾ ਦਿਓ ਥੋੜੇ ਤਾਂ ਨਹੀਂ ਬਣੀ ਬਾਈ ਨਹੀਂ ਨਹੀਂ ਬਣੀ ਨਾ ਆਉਂਦੇ ਆ ਆਈ ਜਾਂਦੇ ਨੇ ਐ ਬੱਦਰਿਆ ਪੂਰੇ ਛਿੱਟੇ ਤਰੰਗ ਵਾਂ ਨਹੀਂ ਅਸੀਂ ਨਹੀਂ ਬਣੇ ਹੈਗੇ ਜੀ 1 ਕਰੋੜ ਕਰਾਂ ਦੇ 1 ਕਰੋੜ ਨਾ ਨਾ ਉਹ ਵੋਟ ਨਾ ਬਣਾਉਣ ਦੇ ਬਾਈ ਹੈਗੇ ਜੀ ਜਿਹੜੇ ਜਿਹੜੀ ਤੁਸੀਂ ਜਿਹੜਾ ਪਿੰਡ ਦਾ ਸਰਪੰਚ ਬਣੂ ਪਹਿਲਾਂ ਮਤਾਇਕ ਪਾਰ ਤੋਂ ਇਹਦੀ ਵੋਟ ਨਹੀਂ ਪਿੰਡ 'ਚ ਬਣ ਦੇ ਜਿਹੜੀਆਂ ਗੱਲਾਂ ਮੈਂ ਲੈ ਕੇ ਤੁਰਿਆ ਜੇ ਇਹੀ ਮੈਂ ਜਾਗ ਲਾਉਣ ਚਕਾਉਂ ਜਾਪੂਗਾ ਤਾਂ ਮੈਂ ਸਮਝੂਗਾ ਮੈਂ ਸਫਲਾ ਸੋਡੇ ਕੋਲੇ ਆਇਆ ਜੇ 5% ਬੰਦਾ ਦੇ ਮੇਰੀ ਗੱਲ ਪੱਲੇ ਪੈ ਗਈ ਤਾਂ ਮੇਰਾ ਇੱਥੇ ਵਾ ਸਫਲਾ ਕੱਲ ਐਮਐਲਏ ਦੀ ਬੰਦ ਨਹੀਂ ਆ ਇਕੱਲੀ ਆ ਤੁਸੀਂ ਇੰਨੇ ਲੋਕ ਖੜੇ ਆ ਤੁਹਾਨੂੰ ਹਾਜ਼ਰ ਨਾਜ਼ਰ ਜਾਣ ਕੇ ਕਹਿਣਾ ਹਰ ਬੰਦੇ ਦਾ ਰੱਬ ਵਸਦਾ ਹੁੰਦਾ ਹੈ ਅੱਜ ਵੀ ਸਾਰਿਆਂ ਤੇਰਾ ਹੱਥ ਕੱਢਦੇ ਆ ਸਾਡੇ ਵੱਲੋਂ ਖੜਾ ਹੋ ਸਾਡੇ ਵੱਲ ਆ ਜਾ ਪਾਰਟੀਆਂ ਪਾਰਟ ਨਹੀਂ ਹੁੰਦੀਆਂ ਨੇ ਪਾਰਟੀ ਤੋਂ ਬਿਨਾਂ ਇਕੱਲਾ ਕੱਠੋ ਲੜੇਗਾ ਪਾਰਟੀ ਦਾ ਕਾਰਡਰ ਹੁੰਦਾ ਬੋਟ ਬੈਂਕ ਹੁੰਦਾ ਮੈਂ ਕਹਿੰਦਾ ਹੀ ਕਰਦਾਰ ਮਾਰ ਕੇ ਨਹੀਂ ਯਾਰ ਨੇ ਪਉਦੇ ਨਾ ਪਾਉਣ ਅੱਜ 50 ਸਾਲ ਪਹਿਲਾਂ ਮੁੱਖ ਮੰਤਰੀ ਪ੍ਰਧਾਨ ਮੰਤਰੀ ਕੌਣ ਹੋਇਆ ਜਾਂਦਾ ਐ ਐਮਐਲਐਮਟੀ ਕੌਣ ਹੋਇਆ ਜਾਂਦੇ ਹੋ ਨਹੀਂ ਅੱਜ ਤੋਂ 500 ਸਾਲ ਪਹਿਲਾਂ ਦੁੱਲਾ ਪੱਟੀ ਹੋਇਆ ਅੱਜ ਵੀ ਲੋੜੀਆਂ ਦੇ ਗੀਤ ਗਾਏ ਜਾਂਦੇ ਆ ਕਿੱਸੇ ਕਹਾਣੀਆਂ ਸੁਣਾਈਆਂ ਜਾਂਦੀਆਂ ਕਿਉਂਕਿ ਉਹ ਕਰਦਾਰ ਸੀ ਬਾਈ ਇੱਥੇ ਅਹੁਦਿਆਂ ਦੇ ਬੈਠੇ ਬੰਦਿਆਂ ਨੂੰ ਸਲਾਮਾਂ ਉਹਨਾਂ ਚੜ੍ਹ ਜਿੰਨਾਂ ਚੋਂ ਪਾਵਰ ਚ ਹੈ ਜਿੱਦੇ ਪਾਵਰ ਤੋਂ ਲੈ ਕੇ ਕੁਰਸੀਆਂ ਤੋਂ ਲੈ ਕੇ ਲੋਕ ਜੁੱਤੀ ਪਾਉਂਦੇ ਆ